ਸਰ, ਅੱਜ ਚੋਣਾਂ ਦੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਰਿਜ਼ਲਟ ਆ ਰਹੇ ਨੇ ਜੀ, ਕਿਵੇਂ ਦੇਖ ਰਹੇ ਹੋ ਜੀ?
ਪੱਤਰਕਾਰ ਸਾਹਿਬ, ਪਹਿਲਾਂ ਤਾਂ ਮੈਂ ਇੱਕ ਸਵੇਰੇ ਸਵੇਰੇ ਵੀਡੀਓ ਪਾਈ ਸੀ, ਸ਼ਾਇਦ ਤੁਸੀਂ ਦੇਖ ਲਈ ਹੋਣੀ। ਮੈਂ ਉਹਦੇ 'ਚ ਇਹ ਖੁਸ਼ੀ ਜ਼ਾਹਰ ਕੀਤੀ ਸੀ ਕਿ 25 ਸਾਲਾਂ ਬਾਅਦ ਹਲਕਾ ਗੁਰੂ ਸਾਹਿਬ ਦੇ ਵਿੱਚ ਲੋਕਤੰਤਰ ਬਹਾਲ ਹੋਇਆ। ਇਸ ਤੋਂ ਪਹਿਲਾਂ ਜਿਹੜੇ ਵਿਧਾਇਕ ਬਣਦੇ ਸੀ, ਉਹ ਧੱਕੇ ਨਾਲ ਲੋਕਾਂ ਤੇ ਥੋਪ ਦਿੰਦੇ ਸੀ ਕਿ ਆਹ ਉਮੀਦਵਾਰ ਨੂੰ ਮੈਂ ਬਣਾਤਾ, ਬਣ ਗਿਆ। ਪਿਛਲੀ ਵਾਰੀ ਸਰਪੰਚੀ ਦੀਆਂ ਚੋਣਾਂ ਵਿੱਚ ਵੀ ਆਜ਼ਾਦਾਨਾ ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟਾਂ ਪਾਈਆਂ। ਹੁਣ ਫੇਰ ਉਸੇ ਤਰ੍ਹਾਂ ਹੋਇਆ ਕਿ ਹਰੇਕ ਉਮੀਦਵਾਰ ਨੇ ਆਪਣੇ ਫਨ ਦਾ ਮੁਜ਼ਾਹਰਾ ਕੀਤਾ, ਲੋਕਾਂ 'ਚ ਗਏ ਨੇ, ਵੋਟਾਂ ਪਾਈਆਂ, ਲੋਕਾਂ ਨੇ ਵੋਟਾਂ ਨਾਲ ਬਣੇ ਨੇ। ਮੈਨੂੰ ਲੱਗਦਾ ਹੈ ਕਿ ਦੂਜੀਆਂ ਪਾਰਟੀਆਂ ਵਾਲੇ ਵੀ ਮਹਿਸੂਸ ਕਰ ਰਹੇ ਹੋਣਗੇ ਚੰਗਾ। ਤੇ ਜਿੰਨੇ ਵੀ ਇਹਦੇ 'ਚ ਜਿੱਤ ਹਾਰ ਹੋਣਾ ਤਾਂ ਵੱਖਰੀ ਗੱਲ ਹੈ, ਪਰ ਜਿਹੜੇ ਵਧਾਈ ਦੇ ਪਾਤਰ ਹੈ ਇਹ ਚੋਣਾਂ, ਕਿ ਇਹਨਾਂ ਨੇ ਇੱਕ ਇਤਿਹਾਸ ਰਚ ਦਿੱਤਾ। ਜਿਹੜੇ ਜਿੱਤ ਗਏ, ਜਿਹੜੇ ਹਾਰ ਗਏ, ਉਹਨਾਂ ਦੇ ਨਾਂ ਵੀ ਲਿਖਿਆ ਗਿਆ ਕਿ ਹਲਕਾ ਗੁਰੂ ਸਾਹਿਬ ਦੇ ਵਿੱਚ 25 ਸਾਲਾਂ ਬਾਅਦ ਵੋਟਾਂ ਹੋਈਆਂ ਸੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ। ਤਾਂ ਉਹਨਾਂ ਨੂੰ ਇਹ ਵਧਾਈ ਦੇ ਪਾਤਰ ਨੇ। ਜਿਹੜੇ ਜਿੱਤੇ ਉਹਨਾਂ ਨੂੰ ਮੁਬਾਰਕਬਾਦ, ਜਿਹੜੇ ਹਾਰੇ ਨੇ ਉਹ ਆਪਣੇ ਨੂੰ ਹਾਰਿਆ ਮਹਿਸੂਸ ਨਾ ਕਰਨ, ਕਿਉਂਕਿ ਉਹ ਵੀ ਜਿੱਤੇ ਨੇ, ਉਹਨਾਂ ਦਾ ਨਾਂ ਦਰਜ ਹੋ ਗਿਆ ਕਿ ਜਦੋਂ ਲੋਕਤੰਤਰ ਬਹਾਲ ਹੋਇਆ ਸੀ। ਇਸ ਤੋਂ ਪਹਿਲਾਂ ਲੋਕਤੰਤਰ ਨਹੀਂ ਸੀ, ਗੁੰਡਾ ਤੰਤਰ ਸੀ। ਤੁਹਾਡੇ ਸਾਹਮਣੇ ਕਿ ਇੱਥੇ ਵੀ ਤੁਸੀਂ ਦੇਖਿਆ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਪੈਸੇ ਦਾ ਬੋਲਬਾਲਾ, ਨਸ਼ਿਆਂ ਦਾ। ਆਮ ਆਦਮੀ ਪਾਰਟੀ ਨੇ ਨਾ ਤਾਂ ਕੋਈ ਪੈਸਾ ਨਾ ਨਸ਼ਾ, ਕਿਉਂਕਿ ਹੈਗੇ ਹੀ ਆਮ ਲੋਕ ਨੇ, ਇਹਨਾਂ ਕੋਲੇ ਨਾ ਪੈਸਾ। ਜਿਸ ਤਰ੍ਹਾਂ ਮੈਂ ਤੁਹਾਨੂੰ ਆਪਣੀ ਤੁਹਾਡੀ ਜਾਣਕਾਰੀ ਦਿੰਦਾ ਕਿ ਮੇਰੇ ਕੋਲੇ ਕੀ ਸੀ, ਲੋਕਾਂ ਨੇ ਜਿਤਾਇਆ ਸੀ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈ ਭਾਰਤ ਦੇ ਵਿੱਚ ਆਪਣੇ ਪੈਰ ਪਸਾਰ ਰਹੀ ਸਿਰਫ ਇਮਾਨਦਾਰੀ ਤੇ। ਜਿਹੜਾ ਇਹਨਾਂ ਨੇ ਕਿੰਨੀਆਂ ਹਰ ਸੰਭਵ ਕੋਸ਼ਿਸ਼ ਕੀਤੀਆਂ ਤੁਹਾਡੇ ਸਾਹਮਣੇ ਕਿ ਭਾਜਪਾ ਨੇ ਸਾਡੇ ਲੀਡਰਾਂ ਨੂੰ ਵੀ ਅੰਦਰ ਦਿੱਤਾ, ਹੁਣ ਵੀ ਇੱਥੇ ਜੋ ਚੱਲ ਰਿਹਾ ਉਹ ਸਾਰਾ ਕੁਝ ਉਹਨਾਂ ਦੀ ਦੇਣ ਹੈ। ਇਹ ਹੈ ਸਰਮਾਏਦਾਰੀ ਸਿਸਟਮ, ਜਿਹੜੇ ਸਰਮਾਏ ਨੂੰ ਮੁੱਖ ਰੱਖ ਕੇ ਪੈਸੇ ਦੇ ਸਿਰ ਤੇ, ਨਸ਼ਿਆਂ ਦੇ ਦਿਲ ਤੇ, ਜ਼ੋਰ ਤੇ ਚੋਣਾਂ ਜਿੱਤਦੇ ਸੀ। ਪਰ ਇਸ ਵਾਰੀ ਤੇ ਪਿੱਛੇ ਸਰਪੰਚੀ ਵਿੱਚ ਤੇ ਉਸ ਤੋਂ ਪਹਿਲਾਂ ਪੰਜਾਬ ਵਿਧਾਨ ਸਭਾ ਜਿਹੜੀ ਤੁਸੀਂ ਗੁਰੂ ਸਾਹਿਬ ਤੋਂ ਮੈਨੂੰ ਮਾਣ ਬਖਸ਼ਿਆ ਸੀ, ਉਦੋਂ ਵੀ ਬਿਲਕੁਲ ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟਾਂ ਪਾਈਆਂ। ਹੁਣ ਪਿੱਛੇ ਸਰਪੰਚ ਬਣੇ ਆ, ਜਿੱਤੇ ਜਾਂ ਹਾਰੇ ਜੋ ਵੀ ਹੈ, ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟਾਂ ਪਾਈਆਂ। ਹੁਣ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਪਹਿਲੀ ਵਾਰੀ ਵੋਟਾਂ ਹੋਈਆਂ ਨੇ। ਇਸ ਕਰਕੇ ਜਿੰਨੇ ਵੀ ਉਮੀਦਵਾਰ ਸੀ ਕਿਸੇ ਵੀ ਪਾਰਟੀ ਦਾ, ਜਿੱਤ ਹੋਈ ਜਾਂ ਹਾਰ ਹੋਈ, ਉਹ ਮੁਕੱਦਰਾਂ ਦੀ ਖੇਡ ਹੈ, ਪਰ ਸਾਰੇ ਵਧਾਈ ਦੇ ਪਾਤਰ ਨੇ ਕਿ ਸ਼ਾਂਤਮਈ ਤਰੀਕੇ ਨਾਲ ਸਾਰਿਆਂ ਨੇ ਵੋਟਾਂ ਪਾਈਆਂ ਔਰ ਜਿੱਤਣ ਤੋਂ ਬਾਅਦ ਵੀ ਬੜੇ ਵਧੀਆ ਤਰੀਕੇ ਨਾਲ ਆਪੋ ਆਪਣੇ ਘਰ ਨੂੰ ਜਾ ਰਹੇ ਨੇ।
ਸਰ, ਰਿਜ਼ਲਟ ਅੱਜ ਤਕਰੀਬਨ ਆ ਜਾਣਾ ਜੀ, ਜਿਹੜਾ ਸੰਮਤੀ ਦਾ ਚੇਅਰਮੈਨ ਦੀ ਚੋਣ ਹੋਣੀ ਜੀ, ਉਹ ਬਿਲਕੁਲ ਨਿਰਪੱਖ ਹੋਏਗੀ ਜੀ?
ਬਿਲਕੁਲ ਨਿਰਪੱਖ ਹੋਏਗੀ, ਜਿਹਨੂੰ ਉਹ ਚਾਹੁਣਗੇ। ਇਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਜਦੋਂ ਬਲਾਕ ਸੰਮਤੀ ਦੇ ਵਿੱਚ ਜਦੋਂ ਭੰਗ ਹੋ ਜਾਂਦੀ ਹੈ ਨਾ, ਤੇ ਉਸ ਵੇਲੇ ਪ੍ਰਬੰਧਕ ਬੀਡੀਪੀਓ ਲੱਗ ਜਾਂਦਾ ਹੈ। ਤੇ ਉਸੇ ਤਰ੍ਹਾਂ ਡੀਡੀਪੀਓ, ਜਦੋਂ ਜ਼ਿਲ੍ਹਾ ਪ੍ਰੀਸ਼ਦ ਭੰਗ ਹੋ ਜਾਂਦੀ ਤਾਂ ਉੱਥੇ ਡੀਡੀਪੀਓ ਪ੍ਰਬੰਧਕ ਹੁੰਦਾ ਹੈ। ਹੁਣ ਇਹ ਬਹਾਲ ਹੋ ਗਈਆਂ, ਹੁਣ ਇਹ ਆਪਣੀ ਮਰਜ਼ੀ ਨਾਲ ਫੈਸਲੇ ਲੈਣਗੇ, ਆਜ਼ਾਦਾਨਾ ਕੰਮ ਕਰਨਗੇ, ਕਿਸੇ ਨਾਲ ਕੋਈ ਵਾਧਾ ਵਟਕਾ ਨਹੀਂ ਹੋਊਗਾ। ਆਮ ਆਦਮੀ ਪਾਰਟੀ ਤਾਂ ਪਹਿਲਾਂ ਹੀ ਸੱਚ ਦੇ ਰਾਹ ਤੇ ਤੁਰੀ ਹੋਈ ਹੈ ਤੇ ਦੂਜਿਆਂ ਨੂੰ ਵੀ ਥੋੜ੍ਹੀ ਬਾਹਲੀ ਸੋਝੀ ਤੋਂ ਕੰਮ ਲੈਣਾ ਚਾਹੀਦਾ ਕਿ ਛੱਡ ਦਿਓ ਗੰਦੀ ਰਾਜਨੀਤੀ। ਲੋਕਤੰਤਰ ਹੈ, ਲੋਕਾਂ ਦਾ ਰਾਜ ਹੁੰਦਾ, ਲੋਕ ਵੱਡੇ ਹੁੰਦੇ ਨੇ, ਰਾਜਨੇਤਾ ਵੱਡੇ ਨਹੀਂ ਹੁੰਦੇ। ਜਿੱਥੇ ਕਿਸੇ ਦਾ ਜੀ ਕਰਦਾ ਵੋਟ ਪਾਉਣ, ਪਰ ਜਿਹੜੀਆਂ ਇਹ ਪਹਿਲਾਂ ਚਾਲਾਂ ਚੱਲਦੇ ਸੀ, ਮੈਨੂੰ ਲੱਗਦਾ ਹੈ ਕਿ ਫਰਕ ਪੈ ਗਿਆ, ਲੋਕ ਸਮਝਦਾਰ ਹੋ ਗਏ ਨੇ, ਚਾਹੇ ਕਿਸੇ ਪਾਰਟੀ ਦਾ, ਹਰੇਕ ਨੇ ਇਹ ਖੁਸ਼ੀ ਮਹਿਸੂਸ ਕੀਤੀ ਕਿ ਵੋਟਾਂ ਤਾਂ ਪਈਆਂ।
ਸਰ, ਤੁਸੀਂ ਹਲਕੇ ਦੀ ਨੁਮਾਇੰਦਗੀ ਕਰ ਰਹੇ ਹੋ, ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਹਲਕੇ ਦੇ ਲੋਕਾਂ ਨੂੰ ਬੇਨਤੀ ਇਹੀ ਹੈ ਕਿ ਤੁਸੀਂ ਖੁਸ਼ੀ ਮਹਿਸੂਸ ਕਰੋ ਕਿ ਹਲਕਾ ਗੁਰੂ ਸਾਹਿਬ ਦੇ ਵਿੱਚ ਉਹ ਕੰਮ ਨਹੀਂ ਹੋਇਆ ਜਿਹੜਾ ਪਹਿਲਾਂ ਕਰਦੇ ਸੀ ਵਿਧਾਇਕ, ਆਪਣੀ ਮਰਜ਼ੀ ਨਾਲ ਲੋਕਾਂ ਤੇ ਥੋਪ ਦਿੰਦੇ ਸੀ ਉਮੀਦਵਾਰਾਂ ਨੂੰ। ਅਸੀਂ ਕੋਈ ਵੀ ਨਹੀਂ ਥੋਪਿਆ, ਸਾਰਿਆਂ ਨੇ ਆਪੋ ਆਪਣੀ ਵੋਟਾਂ ਦੇ ਹਿਸਾਬ ਨਾਲ ਸਰਪੰਚ ਵੀ ਬਣੇ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ, ਜਿੰਨੇ ਵੀ ਬਣੇ ਕਿਸੇ ਪਾਰਟੀ ਵੱਲੋਂ ਬਣੇ, ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਸਾਰਿਆਂ ਨੇ ਲੋਕਤੰਤਰ ਬਹਾਲ ਕੀਤਾ।